ਹਾਂਜੀ, ਕੀ ਹਾਲ ਆ ਸਾਰਿਆਂ ਦਾ? ਮੈਂ ਤੁਹਾਡਾ ਆਪਣਾ cyclist ਪੰਜਾਬੀ, ਤੇ ਆਪਾਂ ਪਹੁੰਚ ਗਏ ਹਾਂ ਸਾਦੇ ਹਾਸਮ ਪਿੰਡ ਕੋਲੇ, ਤੇ ਆਪਾਂ ਇਹ ਥਾਂ ਰੁਕੇ ਹਾਂ ਤੇ ਆਪਣਾ ਸਫ਼ਰ ਹਿਮਾਚਲ ਦਾ ਸ਼ੁਰੂ ਹੋ ਗਿਆ। ਤੇ ਆਪਾਂ ਇੱਥੋਂ ਸਿੱਧਾ ਜਾਵਾਂਗੇ ਮਖੂ ਸਾਈਡ। ਆ ਗਏ ਸੀ ਆਹ ਵਾਲੀ ਥਾਂ ਤੇ, ਇੱਧਰ ਨੂੰ ਆਪਾਂ ਜਾਣਾ। ਤੇ ਆਹ ਕੁਛ ਇੱਧਰ ਦੁਕਾਨਾਂ ਟਾਈਪ ਬਣਿਆ। ਤੇ ਆਪਾਂ ਅੱਜ ਮਖੂ ਤੱਕ ਜਾਂ ਤਰਨਤਾਰਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਆਪਾਂ ਪਹੁੰਚ ਗਏ ਇਸ ਜਗ੍ਹਾ ਤੇ। ਇੱਥੋਂ ਹਰੀਕੇ ਪੱਤਣ ਤੇਈ ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਪਾਂ ਆਹ ਅੱਡੇ 'ਚ ਆਰਾਮ ਕਰਨ ਬੈਠੇ ਸੀ ਤੇ ਆਪਾਂ ਇੱਧਰ ਨੂੰ ਜਾਵਾਂਗੇ ਅੱਗੇ। ਆਪਾਂ ਪਹੁੰਚ ਗਏ ਜੀ ਪਿੰਡ ਮਲਛੀਆਂ ਕਲਾਂ ਕੋਲੇ, ਤੇ ਆ ਸਾਹਮਣੇ ਅੱਡੇ 'ਚ ਖੜੇ ਆ ਆਪਾਂ। ਤੇ ਝੋਨਾ ਨਿਕਲ ਆਇਆ ਇੱਧਰ, ਝੋਨੇ ਗੇਤੇ ਲਾਉਂਦੇ ਆ, ਇਸ ਕਰਕੇ ਛੇਤੀ ਨਿਕਲ ਆਉਂਦਾ। ਤੇ ਆਪਾਂ ਇੱਧਰ ਨੂੰ ਜਾਵਾਂਗੇ ਦਸ ਕੁ ਮਿੰਟ ਆਰਾਮ ਕਰਕੇ। ਤੇ ਆਪਾਂ ਆ ਗਏ ਸਰਹਾਲੀ ਦੇ ਸਰਹਾਲੀ ਟੱਪੇ ਆਏ ਆ, ਤੇ ਆਪਾਂ ਆ ਬੋਹੜ ਦੀ ਛਾਵੇਂ ਬੈਠੇ ਆ। ਸ਼ਾਮ ਹੋ ਗਈ ਆ ਤੇ ਆਪਾਂ ਅੱਜ ਗੁਰਦੁਆਰਾ ਹਿੱਸੋਆਣਾ ਸਾਹਿਬ ਰੁਕਾਂਗੇ। ਇਹ ਇੱਥੋਂ ਅੱਠ ਤੋਂ ਨੌ ਕਿਲੋਮੀਟਰ ਆ, ਇੱਧਰ ਨੂੰ ਆਪਾਂ ਜਾਣਾ। ਤੇ ਆਪਾਂ ਇਹ ਜਗ੍ਹਾ ਪਹੁੰਚ ਗਏ ਹਾਂ। ਤੇ ਆਪਾਂ ਆ ਗਏ ਗੁਰਦੁਆਰਾ ਹਿੱਸੋ ਸਾਹਿਬ, ਹਿੱਸੋਆਣਾ ਸਾਹਿਬ। ਤੇ ਇੱਧਰ ਆਪਣੇ ਸਾਹਮਣੇ ਲੰਗਰ ਆ, ਆਪਣਾ ਸਾਈਕਲ ਖੜਾ, ਸਾਹਮਣੇ ਸੰਗਤਾਂ ਆ ਰਹੀਆਂ। ਅੱਜ ਐਤਵਾਰ ਨੂੰ ਸੰਗਤਾਂ ਦਾ ਪੂਰਾ ਇਕੱਠ ਆ। ਤੇ ਆਪਾਂ ਆ ਗਏ ਜੀ ਰੋਡ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ। ਇੱਥੇ ਆਪਾਂ ਇੱਥੋਂ ਤਰਨਤਾਰਨ ਗਿਆਰਾਂ ਕਿਲੋਮੀਟਰ, ਛੱਤੀ ਕਿਲੋਮੀਟਰ ਅੰਮ੍ਰਿਤਸਰ, ਇੱਕ ਸੌ ਪੰਤਾਲੀ ਪਠਾਨਕੋਟ। ਤੇ ਆਪਾਂ ਇੱਧਰ ਨੂੰ ਸਾਹਮਣੇ ਜਾਣਾ।
ਤੇ ਆਪਾਂ ਪਹੁੰਚ ਗਏ ਜੀ ਪਿੰਡ ਸੋਹੀਆਂ ਦੇ ਕੋਲ। ਤੇ ਆ ਬੱਸ ਅੱਡੇ 'ਚ ਆਪਾਂ ਆਰਾਮ ਕਰਦੇ ਪਏ ਹਾਂ ਤੇ ਉਹ ਤੇ ਆਪਾਂ ਫੋਨ ਚਾਰਜ ਲਾਤਾ ਤੇ ਆਪਾਂ ਪੰਦਰਾਂ ਵੀਹ ਮਿੰਟ ਫੋਨ ਚਾਰਜ ਕਰਾਂਗੇ ਤੇ ਫਿਰ ਇੱਥੋਂ ਆਪਾਂ ਇੱਧਰਲੇ ਪਾਸੇ ਨੂੰ ਇੱਧਰਲੇ ਪਾਸੇ ਨੂੰ ਆਪਾਂ ਚੱਲਾਂਗੇ। ਆਹ ਗੇਟ ਆ ਤੇ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਬਹਿਣ ਨੂੰ, ਬਹੁਤ ਵਧੀਆ ਜਗ੍ਹਾ। ਤੇ ਆਪਾਂ ਪਹੁੰਚ ਗਏ ਜੀ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ, ਕਿੰਨਾ ਪੁਰਾਣਾ। ਤੇ ਆਪਣਾ ਸਾਈਕਲ ਖੜਾ ਤੇ ਇੱਧਰ ਬਾਬਾ ਗਾਵਾਂ ਲਈ ਜਾਂਦਾ ਪਿਆ। ਤੇ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਰੇਲਵੇ ਸਟੇਸ਼ਨ ਕਿੰਨਾ ਹੀ ਪੁਰਾਣਾ, ਚੈੱਕ ਕਰੋ। ਤੇ ਇੱਥੇ ਟਿਕਟ ਕਾਊਂਟਰ ਵੀ ਤੁਹਾਨੂੰ ਦਿਖਾਵਾਂਗੇ ਤੇ ਚੈੱਕ ਕਰੋ। Last Punjab village railway station, second second railway station. ਇੱਧਰ ਟਿਕਟ ਕਾਊਂਟਰ ਆ। ਲਾਸਟ ਪੁਆਇੰਟ ਆਪਾਂ ਦੇਖ ਕੇ ਆਵਾਂਗੇ ਸਾਹਮਣੇ, ਇੱਧਰ ਲਾਸਟ ਪੁਆਇੰਟ ਆ, ਤਾਂ ਤੁਸੀਂ ਦੇਖ ਸਕਦੇ ਹੋ। ਹਾਂਜੀ, ਆਪਾਂ ਤੁਰੇ ਜਾਂਦੇ ਆ ਲਾਸਟ ਪੁਆਇੰਟ ਦੇਖਣ। ਆ ਦੋ ਪਟਰੀਆਂ, ਇਹਨਾਂ ਤੇ ਅਜੇ ਤੱਕ ਕੋਈ ਟ੍ਰੇਨ ਨਹੀਂ ਆਈ। ਇਹ ਲਾਸਟ ਪੁਆਇੰਟ ਆਪਾਂ ਦੇਖਣ ਜਾਵਾਂਗੇ ਹੌਲੀ ਹੌਲੀ। ਤੁਹਾਨੂੰ ਸਾਹਮਣੇ ਮੈਂ ਦਿਖਾ ਰਿਹਾ, ਉਹ ਸਾਹਮਣੇ ਦਿਖ ਰਿਹਾ ਨਾ, ਉਹ ਲਾਸਟ ਪੁਆਇੰਟ ਹੀ ਆ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਊਂਗਾ। ਮਿਲਦੇ ਆਪਾਂ ਨੇੜੇ ਜਾ ਕੇ। ਤੇ ਇੱਥੇ ਕਿੰਨੀ ਪੁਰਾਣੀ ਇੱਟ ਵੀ ਲੱਗੀ ਹੋਈ ਆ। ਤੇ ਆਪਾਂ ਇੱਧਰ ਜਾਂਦੇ ਪਏ ਲਾਸਟ ਪੁਆਇੰਟ ਲਈ, Dera Baba Nanak railway last point, last ਅੱਡੇ ਤੇ ਜਿੱਥੇ ਰੇਲਵੇ the and ਹੁੰਦਾ। ਤੇ ਆਪਾਂ ਆ ਗਏ ਹਾਂ ਜੀ ਲਾਸਟ ਪੁਆਇੰਟ ਕੋਲੇ। ਤੇ ਇਦੋਂ ਅੱਗੇ ਸੜਕ ਬਣ ਜਾਂਦੀ ਹੈ। ਇੱਥੇ ਲਾਸਟ ਰੇਲ ਨੂੰ ਲਗਾਇਆ ਗਿਆ ਇਹ ਰੇਲਵੇ। ਤੇ ਇੱਧਰ ਆਪਣੇ ਬਾਈ ਲੱਗੇ ਹੋਏ ਆ। ਇਹ ਲਾਸਟ ਰੇਲਵੇ।
ਬਸ ਇੱਥੋਂ ਤੱਕ ਹੀ ਟ੍ਰੇਨ ਆਉਂਦੀ ਆ, ਇਹ ਤੋਂ ਅੱਗੇ ਪਟਰੀਆਂ ਖਤਮ ਹੋ ਜਾਂਦੀਆਂ। ਤੇ ਆਪਾਂ ਗੁਰਦੁਆਰਾ ਤੋਂ ਨਿਕਲ ਕੇ ਕਰਤਾਰਪੁਰ ਕੋਰੀਡੋਰ ਵੱਲ ਨੂੰ ਵਧਦੇ ਜਾ ਰਹੇ ਹਾਂ। ਸਾਹਮਣੇ ਆਪਣੇ ਸਿੱਧਾ ਰਸਤਾ ਜਾਂਦਾ ਪਿਆ ਤੇ ਜਾਂਦਾ ਕੋਰੀਡੋਰ ਨੂੰ। ਤੇ ਆਪਾਂ ਇਸ ਟਾਈਮ ਬਾਰਡਰ ਦੇ ਬਿਲਕੁਲ ਨਜ਼ਦੀਕ ਆ। ਇਹ ਹੈਗਾ ਕੋਰੀਡੋਰ ਬਣਿਆ ਹੋਇਆ ਤੇ ਆਪਾਂ ਇਧਰ ਬਾਰਡਰ ਕੋਲੇ ਗੁਰਦੁਆਰਾ ਸਾਹਿਬ। ਬੰਦ ਪਿਆ ਨਾ, ਇਹ ਚੱਲਦਾ ਨਹੀਂ। ਆਹ ਸਾਰਾ ਬਾਰਡਰ ਏਰੀਆ, ਇਦੋਂ ਅੱਗੇ ਪਾਕਿਸਤਾਨ ਆ। ਆਪਾਂ ਜੀ ਇਧਰ ਬੀ ਐਸ ਐਫ, ਇਧਰ Border Security Force India first fencing. ਸਾਹਮਣੇ ਪਾਕਿਸਤਾਨ ਇੰਡੀਆ ਦਾ ਬਾਰਡਰ ਆ, ਸਾਹਮਣੇ ਗੇਟ ਬਣਿਆ ਜੀ ਤੇ ਉਹ ਸਾਹਮਣੇ ਪਾਕਿਸਤਾਨ ਦਾ ਝੰਡਾ ਤੇ ਇਧਰ ਇੰਡੀਆ ਗੇਟ ਦਾ ਬਾਰਡਰ। ਇੱਥੋਂ ਕਰਤਾਰਪੁਰ ਸਾਹਿਬ ਜਾਈਦਾ, ਸਾਹਮਣੇ ਗੁਰਦੁਆਰਾ ਸਾਹਿਬ। ਤੇ ਆਪਾਂ ਪਹੁੰਚ ਗਏ ਜੀ ਗਲਹਿਰੀ ਤੋਂ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ। ਸਾਹਮਣੇ ਗਲਹਿਰੀ ਦਾ ਬੋਰਡ ਆ, ਬਾਰਾਂ ਕਿਲੋਮੀਟਰ, ਪਿੰਡ ਛੋੜ ਦੇ ਕੋਲੇ ਆ ਜੀ। ਤੇ ਆਪਾਂ ਆ ਗਏ ਜੀ ਗੁਰਦੁਆਰਾ ਦੇ ਸਾਹਮਣੇ, ਗੁਰਦੁਆਰਾ ਸਿੰਘ ਸਭਾ ਨੰਗਲ ਡਾਲਾ। ਇੱਧਰ ਤਪ ਸਥਾਨ ਆ ਬਾਬਾ ਜੀ ਦਾ। ਤੇ ਗਾਂ ਟਹਿਕਦੀ ਪਈ ਆ, ਨਹਾ ਕੇ ਆਈ ਆ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਧੁੱਪ ਬਥੇਰੀ ਆ ਜੀ, ਅੱਜ ਪੂਰਾ ਦਿਨ ਲੱਗਿਆ। ਤੇ ਆਪਾਂ ਆ ਗਏ ਜੀ ਸਾਈਕਲਾਂ ਦੀ ਦੁਕਾਨ ਤੇ ਆ ਬਾਈ ਕੋਲੇ। ਤੇ ਆਹ ਬੈਟਰੀ ਵਾਲਾ ਸਾਈਕਲ ਖੜਾ ਹੈ। ਇੱਧਰ ਸਾਈਕਲਾਂ ਦਾ ਸਟਾਕ।
ਤੇ ਇੱਧਰ ਬਾਈ ਲੈ ਗਿਆ ਟਾਇਰ, ਟਾਇਰ ਠੀਕ ਕਰਾਉਣਾ ਬਾਈ ਨੇ। ਆਪਾਂ ਨਜ਼ਾਰੇ। ਤੇ ਆਪਣਾ ਪਠਾਨਕੋਟ ਰਹਿ ਗਿਆ ਪੈਂਤੀ ਕਿਲੋਮੀਟਰ ਹੀ ਤੇ ਆਪਾਂ ਜਾਣਾ ਤੇ ਆ ਮੁੰਡੇ ਦੀ ਮੰਮੀ ਆਈ, ਟਾਇਰ ਠੀਕ ਕਰਾਉਣਾ ਆਪਣਾ। ਤੇ ਆਪਾਂ ਹੀ ਦੀਨਾ ਨਗਰ ਤੋਂ ਚੱਲ ਕੇ ਹੀ ਪਠਾਨਕੋਟ ਵਾਲੇ ਟੋਲ ਪਲਾਜ਼ਾ ਤੇ ਆ ਗਏ ਆ। Welcome to Pathankot Amritsar road tollway. ਆ ਸਾਹਮਣੇ ਆਪਣੇ ਪਠਾਨਕੋਟ ਦਾ ਟੋਲ ਪਲਾਜ਼ਾ। ਤੇ ਆਪਾਂ ਸਿੱਧਾ ਅੱਗੇ ਨੂੰ ਵਧਦੇ ਹੋਏ ਟੋਲ ਪਲਾਜ਼ਾ ਕੋਲੇ ਪਹੁੰਚਦੇ ਹਾਂ। ਤੇ ਆਪਾਂ ਆ ਜਗ੍ਹਾ ਖੜੇ ਸੀ ਤੇ ਆ ਬਾਈ ਤੋਂ ਆਪਾਂ ਅਮਰੂਦ ਖਾਦੇ ਆ। ਆ ਬਾਈ ਦੀ ਗੱਡੀ ਆ ਤੇ ਬਾਈ ਬਹੁਤ ਚੰਗਾ ਸੀ, ਆਪਣੇ ਤੋਂ ਅਮਰੂਦਾਂ ਦੇ ਪੈਸੇ ਵੀ ਨਹੀਂ ਬਾਈ ਨੇ ਲਏ। ਤੇ ਕੋ ਬਾਈ ਦੀ ਦੁਕਾਨ ਲੱਗੀ ਵੀ ਆ ਤੇ ਇੱਧਰ ਅਮਰੂਦ ਪਏ ਬਾਈ ਦੇ। ਅੱਜ ਕਹਿੰਦਾ ਗਰਾਕੀ ਨਹੀਂ ਹੋਈ ਕੋਈ, ਕਹਿੰਦਾ ਤੂੰ ਏਦਾਂ ਹੀ ਲੈ ਲਾ। ਉਹ ਬਾਈ ਆਉਂਦਾ। ਕੀ ਹਾਲ ਆ ਸਾਰਿਆਂ ਦਾ? ਤੇ ਆਪਾਂ ਆ ਗਏ ਜੀ ਗੁਰਦੁਆਰਾ ਬਾਰਥ ਸਾਹਿਬ ਤੇ ਆ ਸਾਹਮਣੇ ਆਪਾਂ ਰੂਮ 'ਚ ਰੁਕ ਗਏ ਤੇ ਉਹ ਆਪਣਾ ਸਾਈਕਲ ਖੜਾ ਜੀ, ਆਹ ਆਪਣਾ ਸਮਾਨ ਪਿਆ ਤੇ ਆਪਾਂ ਬੈੱਡ ਆ ਜਿੱਥੇ ਆਪਾਂ ਸੌਣਾ ਏ। ਆਹ ਆਪਣਾ ਕਮਰਾ ਜੀ। ਤੇ ਆਪਾਂ ਕੱਲ੍ਹ ਨੂੰ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਸਾਰਾ ਕੁਛ ਦਿਖਾਵਾਂਗੇ ਇਤਿਹਾਸ। ਪੰਜਵੇਂ ਪਾਤਸ਼ਾਹ ਆਏ ਸੀ ਇਸ ਜਗ੍ਹਾ ਤੇ, ਤੇ ਸ਼੍ਰੀ ਚੰਦ ਦਾ ਤਪ ਸਥਾਨ ਤੁਹਾਨੂੰ ਵਿਖਾਵਾਂਗੇ ਸਾਰਾ ਕੁਛ। ਮਿਲਦੇ ਹਾਂ।